ਹਾਂਜੀ, ਤੁਸੀਂ ਵੀ ਕਰ ਲਓ ਗੁਰਦੁਆਰੇ ਦੇ ਦਰਸ਼ਨ। ਹਾਂਜੀ, ਆਪਾਂ ਪਹਿਲਾਂ ਸਵੇਰੇ ਗਏ ਸੀ ਗੁਰਦੁਆਰੇ ਮੱਥਾ ਟੇਕਣ। ਉਸ ਤੋਂ ਬਾਅਦ ਵੈਸੇ ਤਾਂ ਮੇਰੀਆਂ ਵੀਡੀਓ ਬਣੀਆਂ ਹੁੰਦੀਆਂ ਹੈ, ਪਹਿਲੋਂ ਮੈਂ ਅੱਗੇ ਪਿੱਛੇ ਐਡਿਟ ਕਰ ਦਿੰਦੀ ਹਾਂ। ਫਿਰ ਆਪਾਂ ਨਿਊਡਲ ਖਾਧੇ ਸੀ ਤੇ ਉਸ ਤੋਂ ਬਾਅਦ ਆਪਾਂ ਬਾਜ਼ਾਰ ਆ ਗਏ ਸੀ ਤੇ ਬਾਜ਼ਾਰ ਮੁੰਡੇ ਦੇ ਚੱਪਲਾਂ ਲੈਣੀਆਂ ਸੀ, ਜੋ ਕਿ ਆਪਾਂ ਚੱਪਲ ਆ ਸਲੀਪਰ ਲੈਣ ਆਏ ਸੀ।
यहाँ पर एक बढ़िया साइज का
ਫਿਰ ਮੈਂ ਆ ਗਈ ਸੀ ਸਕੂਲ ਮੀਟਿੰਗ ਤੇ, ਪੇਰੈਂਟ ਟੀਚਰ ਮੀਟਿੰਗ ਸੀ ਤੇ ਜੋ ਕਿ ਆਪਾਂ ਬੱਚਿਆਂ ਦੀ ਮੀਟਿੰਗ ਤੇ ਆਏ ਸੀ। ਮੌਸਮ ਹੋਇਆ ਸੀ ਠੰਡਾ, ਕਾਫੀ ਜ਼ਿਆਦਾ ਮੀਂਹ ਪਿਆ ਸੀ। ਤੇ ਉਸ ਤੋਂ ਬਾਅਦ ਆਪਾਂ ਖਾਧੀ ਆ ਚਾਟ ਪਾਪੜੀ।
ਹੈਲੋ ਜੀ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਸਾਰੇ ਕਿਵੇਂ ਹੋ? ਸ਼ਾਮ ਦਾ ਟਾਈਮ ਆ ਤੇ ਮੈਂ ਪੀਣ ਡਈ ਆ ਚਾਹ, ਜੋ ਕਿ ਮੈਂ ਗਲਾਸ ਲਈ ਆ, ਗੁੜ ਦੀ ਚਾਹ ਆ। ਤੇ ਬਹੁਤ ਟਾਈਮ, ਮਤਲਬ ਕਿ 7 ਵੱਜ ਗਏ ਆ ਸ਼ਾਮ ਦੇ ਟਾਈਮ ਨੂੰ, ਮਤਲਬ ਕਿ ਮਸਾਂ ਹੀ ਜਾ ਕੇ ਚਾਹ ਮਿਲੀ ਆ। ਬਹੁਤ ਜ਼ਿਆਦਾ ਘਰ ਦੇ ਕੰਮ ਧੰਦੇ ਹੁੰਦੇ ਆ। ਪਹਿਲਾਂ ਮੈਂ ਬਾਜ਼ਾਰ ਗਈ ਸੀ ਸਬਜ਼ੀਆਂ ਸੁਬਜ਼ੀਆਂ ਲੈਣ, ਇਹਨਾਂ ਨਾਲ ਗਈ ਸੀ ਮੈਂ। ਤੇ ਉਸ ਤੋਂ ਬਾਅਦ ਫਿਰ ਆਣ ਕੇ ਕੋਠੇ ਤੋਂ ਕੱਪੜੇ ਕੁਪੜੇ ਲਾਹੇ ਆ, ਧੋਤੇ ਸੀ ਕੱਪੜੇ, ਬਹੁਤ ਜ਼ਿਆਦਾ ਖਿਲਾਰੇ ਆ ਕੱਪੜੇ, ਹੁਣ ਤਹਿ ਲਾਉਣ ਵਾਲੇ ਪਏ ਆ, ਬਹੁਤ ਜ਼ਿਆਦਾ ਟੋਕਰੀ 'ਚ ਪਏ, ਟੋਕਰੀ ਭਰੀ ਆ। ਦੁੱਧ ਨੂੰ ਉਬਾਲਾ ਆਉਣਾ ਰੱਖਤਾ ਵਾ ਤੇ ਬਾਕੀ ਭਾਂਡੇ ਭੁੰਡੇ ਖਿਲਾਰੇ ਪਏ ਆ। ਬਹੁਤ ਜ਼ਿਆਦਾ ਕੰਮ ਹੁੰਦੇ ਆ, ਬਹੁਤ ਦੌੜ ਭੱਜ ਹੁੰਦੀ ਆ ਸਾਰੇ ਦਿਹਾੜੀ ਦੀ, ਜੋ ਕਿ ਮਸਾਂ ਜਾ ਕੇ ਫਿਰ ਚਾਹ ਪੀਈਦੀ ਆ।
ਹਾਂਜੀ, ਬਹੁਤ ਜ਼ਿਆਦਾ ਮੀਂਹ ਪਿਆ, ਸੜਕ ਤੇ ਪਾਣੀ ਪਾਣੀ ਸੀ, ਪਾਣੀ ਥੋੜ੍ਹਾ ਸਾਫ਼ ਸੀ, ਕਾਫੀ ਜ਼ਿਆਦਾ ਮੀਂਹ ਪੈ ਗਿਆ ਸੀ। ਪਰ ਇੱਕ ਗੱਲ ਆ, ਬਹੁਤ ਸੜਕ ਗੰਦੀ ਵੀ ਹੋ ਜਾਂਦੀ ਆ, ਸਾਰਾ ਗੰਦ ਇਕੱਠਾ ਹੋ ਜਾਂਦਾ ਵਿੱਚ ਤੇ।
ਹਾਂਜੀ, ਸਵੇਰ ਦਾ ਟਾਈਮ ਆ, ਗਰਮ ਗਰਮ ਪਕੌੜੇ ਆ ਤੇ ਬ੍ਰੈਡ ਆ ਤੇ ਇੱਧਰ ਮੈਂ ਚਾਹ ਬਣਾਉਣ ਡਈ ਆ ਤੇ ਬਾਹਰ ਬਹੁਤ ਜ਼ਿਆਦਾ ਮੀਂਹ ਪੈਣ ਡਿਆ ਵਾ। ਬਹੁਤ ਤੜਕੇ ਦਾ ਮੀਂਹ ਪੈਣ ਡਿਆ ਬਹੁਤ ਜ਼ਿਆਦਾ, ਸੜਕਾਂ ਸੁੜਕਾਂ ਸਭ ਭਰੀਆਂ ਹੋਈਆਂ ਨੇ ਤੇ ਬਹੁਤ ਮੌਸਮ ਠੰਡਾ ਹੋ ਗਿਆ ਤੇ ਇਸ ਕਰਕੇ ਹੁਣ ਆਪਾਂ ਮਤਲਬ ਕਿ ਹੁਣ ਉੱਠੇ ਆ ਤੇ ਚਾਹ ਪੀਣੀ ਆ।
ਮੇਰੀ ਚਾਹ ਵੀ ਫਿਰ ਆਪਾਂ ਖਾਧੇ ਅਮਰੂਦ।
ਹੋ ਗਿਆ।
ਤੇ ਆਪਾਂ ਫੇਰ ਆ ਗਏ ਸੀ ਆਪਣੀ ਦੁਕਾਨ ਤੇ, ਡੀਪੂ ਦੀ ਪਰਚੀ।
ਮੇਰਾ ਅੰਗੂਠਾ ਲੱਗ ਗਿਆ।
ਜੋ ਕਿ ਤੁਹਾਨੂੰ ਪਤਾ ਡੀਪੂ ਦੀ ਕਣਕ ਆ ਗਈ ਸੀ ਤੇ ਪਰਚੀ ਕਟਾਉਣ ਆਈ ਸੀ ਮੈਂ।
ਸਰਕਾਰੀ ਕਣਕ ਮਿਲਣ ਲੱਗੀ
ਸਪੈਸ਼ਲ ਮੈਂ, ਯਾਨੀ ਕਿ ਮੈਂ ਦੁਕਾਨ ਤੇ ਬੈਠੀ ਸੀ, ਮੈਨੂੰ ਕਹਿੰਦੇ ਕਿ ਤੂੰ ਵੀ ਪਰਚੀ ਆਪਣੀ ਕਟਾ ਲਾ। ਸੋ ਇਸ ਕਰਕੇ
ਘਰ ਦੇ ਬੰਦੇ ਆਣ ਕੇ ਪਰਚੀ ਕਟਾਉਂਦੇ ਆਪਣੀ ਦੁਕਾਨ ਤੇ।
ਤੇ ਆਪਾਂ ਵੀ ਆਪਣੀ, ਮੈਂ ਕਿਹਾ ਕਣਕ ਲਈਏ। ਫਿਰ ਮੈਂ ਦੁਕਾਨ ਤੇ ਆਈ ਸੀ ਤੇ ਇੱਥੇ ਫਿਰ ਇਹ ਆ ਗਿਆ ਸੀ ਜੋ ਕਿ ਮੁੰਡਾ ਆਪਾਂ ਰੱਖਿਆ ਦੁਕਾਨ ਤੇ, ਉਹਦਾ ਮੁੰਡਾ ਜੋ ਕਿ ਟਿਊਸ਼ਨ ਪੜ੍ਹਨ ਟਿਊਸ਼ਨ ਪੜ੍ਹਨ ਨਹੀਂ ਆਇਆ, ਆਉਂਦਾ ਨਹੀਂ ਆ, ਵੈਸੇ ਹੀ ਆਇਆ ਸੀਗਾ।
ਦੂਰ ਰੱਖਿਆ ਨਾ।
ਤੇ ਬੱਚੇ ਸਾਡੇ ਪੜ੍ਹਾਉਣ ਦੇ ਸੀ ਤੇ ਲਾਗੇ ਬੈਠੇ ਸੀ ਤੇ ਦਿਲ ਲੱਗਾ ਸੀ ਉਹਨਾਂ ਦਾ ਸਾਰਿਆਂ ਦਾ। ਤੇ ਇਹਦੇ ਨਾਲ ਗੱਲਾਂ ਕਰਨ ਦੇ ਸੀ, ਪੜ੍ਹਾਇਆ ਵੀ ਸੀ ਤੇ ਇਹਨੂੰ ਚਾਹ ਪਿਆਈ ਤੇ ਚਾਹ ਪੀਤੀ ਨਹੀਂ ਸੀ, ਚੀਜ਼ੀਆਂ ਦਿੱਤੀਆਂ, ਫਿਰ ਚੀਜ਼ੀਆਂ ਖਾਧੀਆਂ। ਤੇ ਇੱਧਰ ਆਪਾਂ ਬਾਹਰ ਦਿਖਾਇਆ ਮੱਛਰ, ਦੇਖੋ ਇਹ ਕਿਹੜਾ ਮੱਛਰ ਆ, ਦੱਸੋ ਮਾੜਾ ਜਿਹਾ। ਬਹੁਤ ਜ਼ਿਆਦਾ ਇਹਦੀ ਪੂਛ ਲੰਬੀ ਆ, ਮੈਂ ਪਹਿਲੀ ਵਾਰੀ ਆਹ ਵਾਲਾ ਮੱਛਰ ਵੇਖਿਆ ਵਾ। ਤੇ ਇਹ ਮੈਨੂੰ ਲੱਗਦਾ ਇਹੀ ਬਿਮਾਰੀਆਂ ਪੈਦਾ ਕਰਦਾ ਆ। ਬਹੁਤ ਜ਼ਿਆਦਾ ਲੰਬੀ ਪੂਛ ਵਾਲਾ ਮੱਛਰ ਪਹਿਲੀ ਵਾਰੀ ਮੈਂ ਦੇਖਿਆ, ਮੈਂ ਕਿਹਾ ਇਹਦੀ ਵੀਡੀਓ ਬਣਾਈ ਜਾਵੇ। ਤੇ ਚਲੋ ਜੀ, ਮੇਰਾ ਛੋਟਾ ਜਿਹਾ ਵਲੋਗ ਤੇ ਵਿੱਚ 2-3 ਦਿਨ ਦੀਆਂ ਵੀਡੀਓ ਐਡ ਹੋ ਜਾਂਦੀਆਂ ਨੇ, ਜੋ ਕਿ ਮੈਂ ਵਲੋਗ ਲੰਬਾ ਹੋ ਜਾਂਦਾ ਮੇਰਾ, ਮੈਂ ਪਾਉਂਦੀ ਨਹੀਂ ਆ। ਤੇ 2-3 ਦਿਨ ਦੀ ਵੀਡੀਓ ਨੇ ਵਿੱਚ ਛੋਟੀਆਂ ਛੋਟੀਆਂ। ਤੇ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। Thank you ਜੀ ਤੁਹਾਡਾ।